ਕਿਸਾਨ ਆਗੂ ਜਿਹੜੇ ਨੇ ਜਾਂ ਪਹਿਲਾ ਜਥਾ ਜਿਹੜਾ ਏ, ਉਹ ਤੁਸੀਂ ਵੇਖੋ ਕਿ ਕਿਸ ਤਰੀਕੇ ਜਿਹੜਾ ਆ ਉਹ ਅੱਗੇ ਵਧ ਰਿਹਾ ਏ। ਕਿਸਾਨ ਨੇ ਅੱਗੇ ਵਧਣਾ ਜਿਹੜਾ ਆ ਉਹ ਸ਼ੁਰੂ ਕਰ ਦਿੱਤਾ ਏ। ਕਿਸਾਨ ਆਗੂ ਜਿਹੜੇ ਨੇ ਉਹ ਅੱਗੇ ਜਾਂਦੇ ਹੋਏ ਤੁਹਾਨੂੰ ਨਜ਼ਰ ਆਉਣਗੇ। ਕਿਸਾਨਾਂ ਦੇ ਲਗਾਤਾਰ ਜਿਹੜੇ ਨੇ ਉਹ ਅੱਗੇ ਵਧਣ ਦੇ ਜਿਹੜੇ ਨੇ ਉਹ ਤਸਵੀਰਾਂ, ਉਹ ਸ਼ਾਟਸ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਸਿੱਧੀਆਂ ਤਸਵੀਰਾਂ ਨੇ, ਲਗਾਤਾਰ ਜੈਕਾਰੇ ਲੱਗ ਰਹੇ ਨੇ, ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜੇ ਆ ਨਾਅਰੇ ਲੱਗ ਰਹੇ ਨੇ। ਸੋ ਦੇਖਣਾ ਇਹ ਹੋਊਗਾ ਹੁਣ ਕਿ ਪ੍ਰਸ਼ਾਸਨ ਦਾ ਕਿਹੋ ਜਿਹਾ ਅੱਗੋਂ ਰਿਸਪੌਂਸ ਰਹਿਣ ਵਾਲਾ, ਕਿ ਪ੍ਰਸ਼ਾਸਨ ਕਿਸਾਨਾਂ ਨੂੰ ਜਿਹੜਾ ਆ ਗ੍ਰਿਫਤਾਰ ਕਰੂਗਾ, ਕਿ ਪ੍ਰਸ਼ਾਸਨ ਕਿਸਾਨਾਂ ਨੂੰ ਇਸੇ ਥਾਂ ਦੇ ਉੱਤੇ ਡੱਕਣ ਦੀ ਕੋਸ਼ਿਸ਼ ਕਰੂਗਾ, ਜਾਂ ਫਿਰ ਕਿਸਾਨਾਂ ਦੇ ਉੱਤੇ ਪੁਰਾਣੀ ਤਰਜ਼ ਦੇ ਵਾਂਗ ਜਿਹੜਾ ਆ ਉਹ ਗੋਲੇ ਵਰਾਏ ਜਾਣਗੇ। ਅੱਥਰੂ ਗੈਸ ਜਿਹੜਾ ਆ, ਪਿਛਲੀ ਵਾਰ ਅੰਨ੍ਹੇਵਾਹ ਜਿਹੜੇ ਅੱਥਰੂ ਗੈਸ ਦੇ ਗੋਲੇ ਨੇ ਜਿਹੜੇ ਉਹ ਕਿਸਾਨਾਂ ਦੇ ਉੱਤੇ ਵਰਾਏ ਗਏ ਨੇ। ਸੋ ਪਿੱਛੇ ਤੁਹਾਨੂੰ ਆਵਾਜ਼ ਵੀ ਜਿਹੜੀ ਤੁਹਾਡੇ ਕੰਨਾਂ 'ਚ ਪੈ ਰਹੀ ਹੋਊਗੀ ਕਿ ਸਤਨਾਮ ਵਾਹਿਗੁਰੂ ਦੇ ਜਾਪ ਦੇ ਨਾਲ ਇਹ ਜਥਾ ਅੱਗੇ ਵਧ ਰਿਹਾ, ਜਥਾ ਅੱਗੇ ਵਧ ਰਿਹਾ। ਮੀਡੀਆ ਦੀ ਭਰਮਾਰ ਹੈ, ਬੇਹੱਦ ਕੈਮਰੇ ਵਾਲੇ ਜਿਹੜੇ ਨੇ ਤੁਹਾਨੂੰ ਉਹ ਵੀ ਅੱਗੇ ਨਜ਼ਰ ਆਉਂਦੇ ਹੋਣਗੇ। ਕਿਸਾਨਾਂ ਦਾ ਜਥਾ, ਇੱਕ ਲੰਬੀ ਲਾਈਨ ਆ ਪਿੱਛੇ ਤੱਕ ਕਿਸਾਨਾਂ ਦੇ ਜਥੇ ਦੀ, ਜਿਹਦੇ ਵਿੱਚ 101 ਕਿਸਾਨ ਜਿਹੜੇ ਨੇ, ਜਿਨ੍ਹਾਂ ਨੂੰ ਮਰਜੀਵੜਿਆਂ ਦਾ ਜਥਾ ਕਿਹਾ ਗਿਆ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੌਵੀਂ ਪਾਤਸ਼ਾਹੀ ਦੀ ਸ਼ਹੀਦੀ ਨੂੰ ਸਮਰਪਿਤ ਇਹ ਜਥਾ ਜਾ ਰਿਹਾ। ਬਾਪੂ ਜੀ, ਜਥੇ ਦਾ ਹਿੱਸਾ ਹੋ ਤੁਸੀਂ ਵੀ?
ਹਾਂਜੀ, ਹਾਂਜੀ, ਬਿਲਕੁਲ ਜੀ।
ਕੀ ਕੀ ਇੰਸਟਰਕਸ਼ਨ ਨੇ? ਜਾਪ ਕਰਦੇ ਹੋਏ ਮੈਂ ਸੁਣ ਪਾ ਰਿਹਾ ਜਾ ਰਹੇ ਨੇ ਸਾਰੇ।
ਹਾਂਜੀ, ਹਾਂਜੀ, ਜਾਪ, ਸਤਿਨਾਮ ਵਾਹਿਗੁਰੂ ਜਾਪ ਹੋ ਰਿਹਾ ਜੀ।
ਸ਼ਾਂਤਮਈ ਅੱਗੇ ਵਧਣਾ ਹੈ ਜੀ।
ਬਿਲਕੁਲ ਸ਼ਾਂਤਮਈ ਜੀ।
ਪਹਿਲਾ ਪੜਾਅ ਹੈ, ਪਤਾ ਕੁਛ ਕਿੱਥੇ ਰੁਕ ਸਕਦੇ ਆਪਾਂ ਇੱਕਦਮ?
ਅੰਬਾਲੇ ਆ ਜੀ।
ਅੰਬਾਲੇ।
ਹਾਂਜੀ।
ਠੀਕ, ਠੀਕ, ਠੀਕ। ਸੋ ਲਗਾਤਾਰ ਕਿਸਾਨ ਜਿਹੜੇ ਨੇ ਉਹ ਤੁਹਾਨੂੰ ਨਜ਼ਰ ਆਉਣਗੇ, ਕਿਉਂਕਿ ਹਾਲੇ ਅੱਗੇ ਕਿਸੇ ਤਰੀਕੇ ਦਾ ਵੀ ਕੋਈ ਰਸਤਾ ਨਹੀਂ ਖੁੱਲ੍ਹਿਆ। ਹਾਲੇ ਅੱਗੇ ਜਿਹੜਾ ਆ ਕਿਸੇ ਤਰੀਕੇ ਦੀ ਵੀ ਕੋਈ ਅਜਿਹੀ ਤਸਵੀਰ ਤੁਹਾਡੀਆਂ ਨਜ਼ਰਾਂ 'ਚ ਨਹੀਂ ਪੈ ਰਹੀ ਹੋਣੀ, ਕਿਉਂਕਿ ਬੈਰੀਕੇਡਿੰਗ ਉਸੇ ਤਰੀਕੇ ਕਾਇਮ ਹੈ, ਉਸੇ ਤਰੀਕੇ ਬੈਰੀਕੇਡਿੰਗ ਜਿਹੜੀ ਆ ਉਹ ਕਾਇਮ ਹੈ। ਹੁਣ ਦੇਖਣਾ ਹੋਊਗਾ ਵੀ ਜਥਾ ਇੱਥੇ ਰੁਕਦਾ ਆ, ਜਥਾ ਬੈਰੀਕੇਡ ਹਟਾਉਣ ਦੀ ਕੋਸ਼ਿਸ਼ ਕਰਦਾ, ਜਾਂ ਫਿਰ ਕਿਸੇ ਤਰੀਕੇ ਦਾ ਕੋਈ ਡਾਇਲੌਗ ਹੋ ਸਕਦਾ, ਜਾਂ ਫਿਰ ਪ੍ਰਸ਼ਾਸਨ ਜਿਹੜਾ ਆ ਉਹ ਇੱਥੇ ਆ ਕੇ, ਅੱਗੇ ਆ ਕੇ ਕਿਸੇ ਤਰੀਕੇ ਦੀ ਕੋਈ ਗੱਲਬਾਤ ਕਰਦਾ ਹੋਇਆ ਨਜ਼ਰ ਆ ਸਕਦਾ ਹੈ। ਪਰ ਵੱਡੀਆਂ ਗੱਲਾਂ ਇਹ ਨੇ, ਵੱਡੀਆਂ ਤਸਵੀਰਾਂ ਇਹ ਨੇ ਕਿ 21 ਫਰਵਰੀ ਤੋਂ ਬਾਅਦ ਅੱਜ ਇਹ ਪਹਿਲਾ ਮੌਕਾ ਜਦੋਂ ਕਿਸਾਨ ਦਿੱਲੀ ਜਾਣ ਦੀ ਦੁਬਾਰਾ ਕੋਸ਼ਿਸ਼ ਜਿਹੜੀ ਆ ਉਹ ਕਰ ਰਹੇ ਨੇ। ਬੈਰੀਕੇਡਸ ਦੇ ਕੋਲ ਜਾ ਕੇ ਕਿਸਾਨ ਜਿਹੜੇ ਨੇ ਉਹ ਖੜ੍ਹ ਗਏ ਨੇ। ਬੈਰੀਕੇਡਸ ਜਿਹੜੇ ਨੇ ਉਹ ਤੁਹਾਨੂੰ ਤਸਵੀਰਾਂ 'ਚ ਨਜ਼ਰ ਆਉਣਗੇ ਕਿ ਬੈਰੀਕੇਡਸ ਦੇ ਕੋਲ ਕਿਸਾਨ ਖੜ੍ਹ ਗਏ ਨੇ। ਹੁਣ ਇੱਥੇ ਇਹ ਵੀ ਸੰਭਵ ਹੈ ਕਿ ਪ੍ਰਸ਼ਾਸਨ ਕੋਸ਼ਿਸ਼ ਕਰੂਗਾ ਕਿ ਇਹ ਵੇਖਿਆ ਜਾਵੇ ਕਿ ਵਾਕਿਆ ਦੇ ਵਿੱਚ ਇੱਕ ਜੱਥਾ, ਕਿਉਂਕਿ ਬੈਰੀਗੇਟ ਹਿਲਾਉਣ ਦਾ ਵੀ ਜਿਹੜਾ ਹੈ ਉਹ ਯਤਨ ਕੀਤਾ ਜਾ ਰਿਹਾ। ਬੈਰੀਗੇਟ ਪਰੇ ਕਰਕੇ ਕਿਸਾਨ ਜਿਹੜੇ ਨੇ ਉਹ ਅੱਗੇ ਵੱਧ ਸਕਦੇ ਨੇ। ਕਿਸਾਨ ਇਸ ਮੌਕੇ ਤੇ ਜਿਹੜੇ ਆ ਉਹ ਅੱਗੇ ਵੱਧ ਸਕਦੇ ਨੇ। ਕਿਸਾਨਾਂ ਨੇ ਬੈਰੀਕੇਡਿੰਗ ਜਿਹੜਾ ਆ ਉਸ ਨੂੰ ਵੀ ਹਿਲਾ ਦਿੱਤਾ ਆ। ਸੋ ਬਹੁਤ ਛੇਤੀ ਕਿਸਾਨ ਬੈਰੀਕੇਡਸ ਨੂੰ ਹਿਲਾ ਕੇ, ਬੈਰੀਕੇਡਸ ਨੂੰ ਪੱਟ ਕੇ ਜਿਹੜਾ ਆ ਉਹ ਅੱਗੇ ਨਿਕਲਦੇ ਹੋਏ ਤੁਹਾਨੂੰ ਨਜ਼ਰ ਆਉਣਗੇ। ਸ਼ੰਭੂ ਬਾਰਡਰ ਦੀਆਂ ਤਸਵੀਰਾਂ ਨੇ, ਜਿੱਥੇ ਪਹਿਲਾ ਮੋਰਚਾ ਜਿਹੜਾ ਏ ਉਹ ਅੱਗੇ ਵਧ ਰਿਹਾ ਏ। ਸੋ ਤਮਾਮ ਇਹ ਉਹ ਕਿਸਾਨ ਨੇ, ਇਹ ਉਹ ਮਰਜੀਵੜੇ ਨੇ ਜਿਨ੍ਹਾਂ ਨੂੰ 101 ਕਿਸਾਨਾਂ ਨੂੰ ਪਹਿਲੇ ਜਥੇ ਦੇ ਰੂਪ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦੇ ਸਮਰਪਿਤ ਦਿੱਲੀ ਭੇਜਿਆ ਜਾ ਰਿਹਾ ਏ। ਉਸ ਪਾਸੇ ਪ੍ਰਸ਼ਾਸਨ ਵੀ ਖੜਾ ਏ। ਪੁਲ ਦੇ ਉੱਤੇ ਲਗਾਤਾਰ ਜਿਹੜੀ ਪੁਲਿਸ ਹੈ ਉਹ ਵੀ ਮੁਸਤੈਦ ਹੈ। ਉਹਨਾਂ ਦੇ ਵੱਲੋਂ ਵੀ ਨਜ਼ਰ ਪੂਰੀ ਬਣਾਈ ਹੋਈ ਆ ਕਿ ਕਿਸਾਨ ਜਿਹੜੇ ਨੇ ਵਾਕਿਆ ਦੇ ਵਿੱਚ ਸ਼ਾਂਤਮਈ ਆ ਰਹੇ ਨੇ, ਕਿਸਾਨ ਉਸੇ ਗਿਣਤੀ ਦੇ ਵਿੱਚ ਨੇ ਜਾਂ ਗਿਣਤੀ ਵੱਧ ਘੱਟ ਤਾਂ ਨਹੀਂ। ਸੋ ਹੁਣ ਇਹ ਸਭ ਕੁਝ ਦੇਖਣਾ ਹੋਊਗਾ। ਉਹ ਕਿਸਾਨ ਆਗੂ ਜਿਹੜੇ ਨੇ ਅੱਗੇ ਵਧ ਰਹੇ ਨੇ, ਜਿਨ੍ਹਾਂ ਨੂੰ ਇਸ ਮੋਰਚੇ ਦਾ, ਇਸ ਪਹਿਲੇ ਜਥੇ ਦਾ ਹਿੱਸਾ ਬਣਾਇਆ ਗਿਆ। ਸੋ ਤਿਆਰੀਆਂ ਪੂਰੀਆਂ ਮੁਕੰਮਲ ਨੇ। ਕਿਸਾਨ ਜਿਹੜੇ ਨੇ ਉਹ ਪੂਰੀ ਤਿਆਰੀ ਦੇ ਨਾਲ ਆਪਣਾ ਬੈਗ ਲੈ ਕੇ, ਸਰਦਾਰ ਸਾਹਿਬ, ਕੱਪੜੇ ਕੁਪੜੇ ਨਾਲ ਲੈ ਕੇ ਜਾ ਰਹੇ ਹੋ?
ਬਿਲਕੁਲ ਪੂਰੀ ਤਿਆਰੀ ਏ। ਜਿਸ ਤਰੀਕੇ ਨਾਲ ਸਾਡੇ ਗੁਰੂ ਸਾਹਿਬਾਂ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਾਰਵਾਈ ਕੀਤੀ ਸੀ, ਉਹਨਾਂ ਦੇ ਪੂਰਨਿਆਂ ਤੇ ਚੱਲਣ ਡਏ ਆ। ਉਦੋਂ ਵੀ ਜ਼ਾਲਮ ਸਰਕਾਰਾਂ ਸਾਡੇ ਤੇ ਜਿਹੜੀਆਂ ਨੇ ਵੀ ਆਪਣੇ ਕੇ ਨਾਲ ਦਾ ਜ਼ੁਲਮ ਕਰਦੀਆਂ ਰਹੀਆਂ ਨੇ, ਇਹ ਵੀ ਜ਼ਾਲਮ ਸਰਕਾਰ ਸਾਡੇ ਤੇ ਜ਼ੁਲਮ ਕਰਨ ਡਈ ਏ। ਇਹ ਸਾਨੂੰ ਗੋਲੀਆਂ ਮਾਰਨ, ਜੋ ਮਰਜ਼ੀ ਕਰਨ, ਅਸੀਂ ਇਹਨਾਂ ਦੇ ਕੋਈ ਕਾਰਵਾਈ ਨਹੀਂ ਕਰਨੀ, ਪਰ ਅੱਗੇ ਵਧਾਂਗੇ, ਆਪਣੇ ਹੱਕਾਂ ਵਾਸਤੇ ਅੱਗੇ ਵਧਾਂਗੇ। ਆਪਣੀਆਂ ਮੰਗੀਆਂ ਮੰਗਾਂ ਨਹੀਂ ਪੂਰੀਆਂ ਕਰਨ ਡਏ।
ਤੁਹਾਡੇ ਜਥੇ ਨੂੰ ਵੀ ਮਰਜੀਵੜਿਆਂ ਦਾ ਜਥਾ ਦਾ ਨਾਮ ਦਿੱਤਾ ਗਿਆ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ।
ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਾਨੂੰ ਸਿਖਾਇਆ ਹੀ ਇਹ ਵੇ ਭਈ ਕਿਸੇ ਵੀ ਜ਼ੁਲਮ ਹੁੰਦਾ, ਇਹ ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਦੋਂ ਜ਼ੁਲਮ ਹੋਏ ਸੀ ਸਾਡੇ ਹਿੰਦੂ ਭਰਾਵਾਂ ਤੇ, ਅਸੀਂ ਮੋਦੀ ਨੂੰ ਹਿੰਦੂ ਹੀ ਨਹੀਂ ਗਿਣਦੇ। ਜੇ ਹਿੰਦੂ ਹੁੰਦਾ ਇਹ ਜ਼ੁਲਮ ਨਾ ਕਰਦਾ, ਇਹ ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਕਰਦਾ ਵੀ ਮੈਂ ਕੀ ਕਰਨ ਡਿਆ ਵਾਂ। ਇਹਨੇ ਕੋਈ ਯਾਦ ਨਹੀਂ ਕੀਤਾ। ਜਿਨ੍ਹਾਂ ਨੇ ਉਸ ਟਾਈਮ ਤੇ ਧਰਮ ਦੀ ਰੱਖਿਆ ਕੀਤੀ ਏ, ਉਹਨਾਂ ਦੇ ਉੱਤੇ ਜ਼ੁਲਮ ਕਰਨ ਡਏ ਨੇ। ਇਹ ਜਿੰਨਾ ਮਰਜ਼ੀ ਜ਼ੁਲਮ ਕਰ ਲੈਣ, ਅਸੀਂ ਆਪਣੀ ਕਾਰਵਾਈ ਦੇ ਉੱਤੇ ਚੱਲਾਂਗੇ।
ਬਾਪੂ ਜੀ ਵੀ ਨਾਲ ਚੱਲੇ ਨੇ। ਇਹ ਸਿੰਘ ਵੀ ਤੁਹਾਡੇ ਨਾਲ ਚੱਲੇ ਨੇ?
ਹਾਂਜੀ, ਆਓ ਵੇਖੋ।
ਕਮਾਲ ਦੀਆਂ ਤਸਵੀਰਾਂ ਨੇ ਜਿਹੜੀਆਂ ਤੁਸੀਂ ਦੇਖੋ ਕਿ ਦਿੱਲੀ ਦਾ ਸਫ਼ਰ 200 ਕਿਲੋਮੀਟਰ ਦੇ ਕਰੀਬ ਆ। ਉਹ ਇੱਕ
ਇੱਕ ਲੱਤ, ਇੱਕ ਲੱਤ ਦੇ ਉੱਤੇ, ਇੱਕ ਲੱਤ ਦੇ ਉੱਤੇ। ਹਾਂਜੀ ਹਾਂਜੀ।
ਇਹ ਇਹਨਾਂ ਦੇ ਅੰਦਰਲਾ ਜਜ਼ਬਾ ਕਿ ਮੈਂ ਜਾਣਾ।
ਦਾ ਜਜ਼ਬਾ ਹੈ, ਉਹ ਸਾਡੇ ਗੁਰੂ ਸਾਹਿਬਾਂ ਦਾ ਜਜ਼ਬਾ ਹੈ, ਜੋ ਸਾਡੇ ਗੁਰੂ ਸਾਹਿਬ ਕਰਦੇ ਰਹੇ ਨੇ। ਸਾਨੂੰ ਕਿਸੇ ਚੀਜ਼ ਦਾ ਕੋਈ ਦੁੱਖ ਨਹੀਂ ਹੈਗਾ। ਸਾਨੂੰ ਆਪਣੇ ਪਿੱਛੇ ਪਰਿਵਾਰਾਂ ਦਾ ਦੁੱਖ ਹੈ, ਬੱਚਿਆਂ ਦਾ ਦੁੱਖ ਹੈ ਕਿ ਜੋ ਉਹਨਾਂ ਨੇ ਭੁਗਤਣਾ ਉਹ ਅਸੀਂ ਭੁਗਤ ਲੈਣਾ। ਉਹਨਾਂ ਨੂੰ ਸਾਨੂੰ ਜਿਹੜੇ ਇਹਨਾਂ ਨੇ, ਅਸੀਂ ਅੱਜ ਨਹੀਂ ਵਧਾਂਗੇ ਤੇ ਕੱਲ ਨੂੰ ਸਾਡੇ ਬੱਚਿਆਂ ਦੇ ਉੱਤੇ ਇਹ ਕੰਮ ਕਰਨਗੇ।
ਬਿਲਕੁਲ, ਇਹ ਸਨ ਜੀ ਕਿਸਾਨ ਉਹ ਕਿਸਾਨ ਜਿਹੜੇ ਪਹਿਲੇ ਜਥੇ ਦੇ ਵਿੱਚ ਜਾ ਰਹੇ ਨੇ। ਸੋ ਜੋ ਕੁਝ ਮਿੰਟਾਂ ਪਹਿਲਾਂ ਤੁਹਾਨੂੰ ਬੈਰੀਕੇਡਿੰਗ ਇੱਥੇ ਨਜ਼ਰ ਆ ਰਹੀ ਹੋਣੀ ਆ, ਹੁਣ ਉਹ ਬੈਰੀਕੇਡਿੰਗ ਇੱਥੇ ਨਹੀਂ, ਕਿਸਾਨਾਂ ਦੇ ਵੱਲੋਂ ਬੈਰੀਕੇਡਿੰਗ ਨੂੰ ਹਟਾ ਦਿੱਤਾ ਗਿਆ ਏ। ਕਿਸਾਨਾਂ ਨੇ ਬੈਰੀਕੇਡਿੰਗ ਨੂੰ ਹਟਾ ਦਿੱਤਾ ਏ। ਕਿਸਾਨ ਜਿਹੜੇ ਨੇ ਉਹ ਅੱਗੇ ਹੋਰ ਅੱਗੇ ਜਿਹੜਾ ਆ ਉਹ ਵੱਧ ਰਹੇ ਨੇ। ਸੋ ਇਹ ਤਸਵੀਰਾਂ ਨੇ ਬੈਰੀਕੇਡਿੰਗ ਦੀਆਂ, ਜੋ ਬੈਰੀਕੇਡਿੰਗ ਕੁਝ ਸਮਾਂ ਪਹਿਲਾਂ ਤੱਕ ਇੱਥੇ ਬੈਰੀਕੇਡਿੰਗ ਤੁਹਾਨੂੰ ਨਜ਼ਰ ਆਉਂਦੀ ਹੋਊਗੀ, ਉਸ ਨੂੰ ਹਟਾ ਦਿੱਤਾ ਗਿਆ ਏ, ਉਹਨਾਂ ਸੰਗਲਾਂ ਨੂੰ ਖੋਲ੍ਹ ਦਿੱਤਾ ਗਿਆ ਏ ਕਿਸਾਨਾਂ ਦੇ ਵੱਲੋਂ। ਸੋ ਕਿਸਾਨ ਨੌਜਵਾਨ, ਇਕੱਲਾ ਨੌਜਵਾਨ ਜਿਹੜਾ ਆ ਉਹ ਇਸ ਬਹੁਤ ਭਾਰੀ ਬੈਰੀਕੇਡਿੰਗ ਨੂੰ ਜਿਹੜਾ ਆ ਉਹ ਧੱਕਦਾ ਹੋਇਆ ਤੁਹਾਨੂੰ ਨਜ਼ਰ ਆਏਗਾ। ਸੋ ਇਹ ਕਿਸਾਨਾਂ ਨੇ ਜਿਹੜਾ ਆ ਉਹ ਇੱਕ ਵਾਰੀ ਫੇਰ ਦਿੱਲੀ ਪਹੁੰਚਣ ਦਾ ਜਿਹੜਾ ਆਪਣਾ ਸੁਪਨਾ ਆ ਉਸ ਨੂੰ ਕਹਿ ਲਓ ਕਿ ਸ਼ੁਰੂਆਤੀ ਰੂਪ ਦੇ ਦਿੱਤਾ ਏ। ਕਿਸਾਨ ਹੁਣ ਪਹਿਲੇ ਜਥੇ ਦੇ ਰੂਪ ਦੇ ਵਿੱਚ ਜਿਹੜੇ ਆ ਉਹ ਇਸ ਪੁਲ ਤੇ ਪਹੁੰਚ ਗਏ ਨੇ, ਘੱਗਰ ਦਾ ਪੁਲ ਜਿਹੜਾ ਕਿ ਮੁਕੰਮਲ ਤੌਰ ਦੇ ਉੱਤੇ ਹੁਣ ਤੱਕ ਕਿਸਾਨਾਂ ਦੇ ਉੱਤੇ ਰੋਕ ਲਾ ਰਿਹਾ ਸੀ ਉਹ ਪੁਲ। ਸੋ ਅੱਗੇ ਤਾਰਾਂ ਦੇ ਰੂਪ ਦੇ ਵਿੱਚ ਜੋ ਰੋਕ ਲਾਈ ਹੋਈ ਸੀ, ਤਾਰਾਂ ਦੇ ਰੂਪ ਦੇ ਵਿੱਚ ਵੀ ਜਿਹੜੀ ਰੋਕ ਸੀ ਉਹ ਤੁਹਾਨੂੰ ਨਜ਼ਰ ਆਊਗੀ। ਸਾਹਮਣੇ ਤਸਵੀਰਾਂ ਦੇ ਵਿੱਚ ਜਿਹੜਾ ਪ੍ਰਸ਼ਾਸਨ ਹੈ ਉਹ ਮੁਸਤੈਦ ਹੈ। ਮੁਸਤੈਦ ਇਸ ਕਰਕੇ ਕਹਿ ਰਿਹਾ ਕਿਉਂਕਿ ਉਹਨਾਂ ਨੇ ਆਪਣੇ ਮੂੰਹਾਂ ਦੇ ਉੱਤੇ ਵੀ ਜਿਹੜੇ ਮਾਸਕ ਪਾਏ ਹੋਏ ਨੇ, ਹੈਲਮਟ ਵੀ ਪਾਏ ਹੋਏ ਨੇ। ਇਹ ਵੀ ਹੋ ਸਕਦਾ ਕਿ ਬਹੁਤ ਛੇਤੀ ਇੱਥੇ ਕਿਸੇ ਤਰੀਕੇ ਦੇ ਨਾਲ ਉਹ ਰੋਕਣ ਦੀ ਕੋਸ਼ਿਸ਼ ਵੀ ਕਰਨ। ਅੱਥਰੂ ਗੈਸ ਦੇ ਗੋਲੇ ਵੀ ਜਿਹੜੇ ਨੇ ਉਹ ਵੀ ਵਰਾਏ ਜਾ ਸਕਦੇ ਨੇ, ਕਿਉਂਕਿ ਪ੍ਰਸ਼ਾਸਨ ਜਿਹੜਾ ਆ ਉਸ ਦੇ ਵੱਲੋਂ ਆਪਣੇ ਸਾਰੇ ਹੀ ਜਿਹੜੇ ਫਰੰਟ ਲਾਈਨ ਦੇ ਉੱਤੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਪੂਰੀ ਸੁਰੱਖਿਆ ਜਿਹੜੀ ਆ ਉਹ ਦਿੱਤੀ ਹੋਈ ਆ। ਪੂਰੀ ਸੁਰੱਖਿਆ ਦੇ ਵਿੱਚ ਜਿਹੜੇ ਨੇ ਉਹ ਫਰੰਟ ਲਾਈਨ ਦੇ ਉੱਤੇ ਜਿਹੜੇ ਖੜੇ ਨੇ ਮੁਲਾਜ਼ਮ ਉਹ ਨਜ਼ਰ ਆਉਣਗੇ। ਉਧਰ ਦੂਜੇ ਪਾਸੇ ਪੂਰੇ ਮੁਲਾਜ਼ਮ ਨੇ ਜਿਹੜੇ ਉਹ ਤਿਆਰੀ ਖਿੱਚ ਰਹੇ ਨੇ, ਉਹ ਆਪੋ ਆਪਣਾ ਸਮਾਨ ਜਿਹੜਾ ਆ ਉਹ ਕਹਿ ਲਓ ਕਿ ਇਕੱਠਾ ਕਰ ਰਹੇ ਨੇ ਜਿਸ ਦੀ ਉਹਨਾਂ ਨੂੰ ਲੋੜ ਪੈ ਸਕਦੀ ਆ। ਘੱਗਰ ਦੇ ਵਿੱਚ ਵੀ ਜਿਹੜੀ ਪੁਲਿਸ ਆ ਉਹ ਵੀ ਖੜੀ ਆ, ਘੱਗਰ ਦੇ ਵਿੱਚ ਮੁਲਾਜ਼ਮ ਖੜੇ ਨੇ, ਸੀਆਰਪੀਐਫ ਦੇ ਜਵਾਨ ਵੀ ਹੋ ਸਕਦੇ ਨੇ। ਇਹ ਉਹ ਸਾਰੀ ਤਿਆਰੀ ਹੈ ਜਿਹੜੀ ਪ੍ਰਸ਼ਾਸਨ ਨੇ ਪਹਿਲਾਂ ਤੋਂ ਕਰਕੇ ਰੱਖੀ ਹੋਈ ਆ। ਪ੍ਰਸ਼ਾਸਨ ਨੇ ਪਹਿਲਾਂ ਤੋਂ ਹੀ ਜਿਹੜਾ ਆ ਉਹ ਵੱਡੇ ਪੱਧਰ ਦੇ ਉੱਤੇ ਜਿਹੜੇ ਨੇ ਉਹ ਇੰਤਜ਼ਾਮ ਜਿਹੜੇ ਨੇ ਉਹ ਕੀਤੇ ਹੋਏ ਨੇ। ਸੋ ਹੁਣ ਇੱਕ ਡਾਇਲੌਗ ਚੱਲ ਰਿਹਾ ਜਾਂ ਕਹੀਏ ਕਿ ਕਿਸਾਨ ਜਿਹੜੇ ਨੇ ਉਹ ਆਪਣਾ ਲਗਾਤਾਰ ਕਿਸਾਨ ਜਿਹੜੇ ਨੇ ਉਹ ਜੈਕਾਰਿਆਂ ਦੇ ਨਾਲ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਅੱਗੇ ਤੋਂ ਰਸਤਾ ਮੁਕੰਮਲ ਤੌਰ ਦੇ ਉੱਤੇ ਤੁਹਾਨੂੰ ਬੰਦ ਹੋਇਆ ਨਜ਼ਰ ਆਉਂਦਾ ਹੋਵੇਗਾ। ਸੋ ਇਹ ਤਸਵੀਰਾਂ ਨੇ ਇਸ ਵੇਲੇ ਸ਼ੰਭੂ ਬਾਰਡਰ ਦੀਆਂ। ਕੀ ਹੋ ਸਕਦਾ ਆ, ਕੀ ਹੋ ਸਕਦਾ ਆ ਅਗਲੇ ਮਿੰਟਾਂ ਦੇ ਵਿੱਚ, ਇਹ ਬਹੁਤ ਛੇਤੀ ਜਿਹੜਾ ਆ ਉਹ ਪਤਾ ਲੱਗੂਗਾ ਕਿ ਕੋਈ ਯੋਜਨਾ ਅਜਿਹੀ ਬਣੂਗੀ, ਇਹ ਤੁਹਾਨੂੰ ਜਿਹੜਾ ਆ ਉਹ ਵੇਖਣ ਨੂੰ ਮਿਲ ਸਕਦਾ ਆ। ਸੋ ਜੈਕਾਰਿਆਂ ਦੀ ਗੂੰਜ ਦੇ ਨਾਲ ਤੁਸੀਂ, ਵਾਹਿਗੁਰੂ ਜੀ ਕਾ ਖਾਲਸਾ ਫਤਿਹ ਜੀ, ਜਥੇ ਦਾ ਹਿੱਸਾ ਹੋ?
ਹਾਂਜੀ ਹਾਂਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ।
ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ, ਪੂਰੀ ਚੜ੍ਹਦੀ ਕਲਾ। ਅੱਜ ਸਾਡੇ ਚੜ੍ਹਦੀ ਕਲਾ ਦਾ ਪ੍ਰਤੀਕ ਸਾਡੇ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ, ਜਿਨ੍ਹਾਂ ਦਾ ਅੱਜ ਸ਼ਹੀਦੀ ਦਿਨ ਆ, ਉਹਨਾਂ ਨੇ ਇਸ ਭਾਰਤ ਦੇਸ਼ ਲਈ ਆਪਣੀ ਕੁਰਬਾਨੀ ਦਿੱਤੀ ਸੀਗੀ।
ਅੱਜ ਅਸੀਂ ਉਹਨਾਂ ਦੇ ਵਾਰਸ, ਅੱਜ ਸਾਨੂੰ ਸਾਡੇ ਨਾਲ ਕੀ ਮਾਹੌਲ ਹੋ ਰਿਹਾ। ਅਸੀਂ ਪਹਿਲਾਂ ਵੀ 13 ਮਹੀਨੇ ਦਿੱਲੀ ਦੀਆਂ ਬਰੂਹਾਂ ਤੇ ਬੈਠ ਕੇ ਆਏ, 13 ਫਰਵਰੀ ਤੋਂ ਅਸੀਂ ਉਰੇ ਬੈਠੇ ਆ। ਸਾਨੂੰ ਕੋਈ ਇਹਨਾਂ ਨੇ ਸਾਨੂੰ ਮੀਟਿੰਗ ਦਾ ਸੱਦਾ ਨਹੀਂ ਦਿੱਤਾ। ਹੁਣ ਸਾਨੂੰ ਅੱਕ ਕੇ ਹੁਣ 101 ਬੰਦਾ ਸਾਨੂੰ ਆਪਣਾ ਜੱਥਾ ਬਣਾ ਕੇ ਅਸੀਂ ਦਿੱਲੀ ਕੂਚ ਕਰਨ ਲੱਗੇ ਆ।
ਤੁਸੀਂ ਬੈਗ ਨਾਲ ਲਿਆ, ਮੈਂ ਦੱਸ ਸਕਦੇ ਹੋ ਬੈਗ 'ਚ ਕੀ ਕੀ ਲਿਆ ਨਾਲ?
ਨਹੀਂ, ਬੈਗ ਦੇ ਵਿੱਚ ਤਾਂ ਸਾਡੇ ਮਾੜੇ ਮੋਟੇ ਕੱਪੜੇ ਆ। ਅਸੀਂ ਸਵੇਰੇ ਇਸ਼ਨਾਨ ਕਰਨਾ ਹੁੰਦਾ, ਪਾਠ ਕਰਨਾ ਹੁੰਦਾ, ਬਸ ਇੱਕ ਅੱਧਾ ਸੂਟ ਆ, ਬਸ ਆਹੀ ਸੂਟ ਪਾ ਕੇ ਅਸੀਂ ਦਿੱਲੀ ਜਾ ਵੜਨਾ, ਉਧਰੋਂ ਫੇਰ ਧੋ ਧੂ ਕੇ ਆਵਾਂਗੇ ਲੈ ਕੇ। ਹਾਂਜੀ ਹਾਂਜੀ।
ਪ੍ਰਸ਼ਾਸਨ ਹਾਲੇ ਤੱਕ ਜਿਹੜਾ ਕਿਸੇ ਤਰੀਕੇ ਦਾ ਉਹਨਾਂ ਨੇ ਰਸਤਾ ਨਹੀਂ ਦਿੱਤਾ ਹੈਗਾ, ਕੋਈ ਕਾਲ ਇਸ ਤਰੀਕੇ ਦੀ ਨਹੀਂ ਆਈ। ਕੀ ਲੱਗਦਾ ਵੀ ਇੱਥੇ ਹੀ ਰੋਕਣ ਦੀ ਕੋਸ਼ਿਸ਼ ਕਰਨਗੇ ਜਾਂ ਫਿਰ ਜਿਵੇਂ ਪਹਿਲਾਂ ਕਹਿੰਦੇ ਸੀ ਪੈਦਲ ਚਲੇ ਜਾਓ, ਜਾਣ ਦੇਣਾ ਚਾਹੀਦਾ?
ਨਹੀਂ, ਇਹਨਾਂ ਦਾ ਕਹਿਣੀ ਕਰਨੀ 'ਚ ਬਹੁਤ ਫਰਕ ਆ। ਜਿਹੜਾ ਇਹਨਾਂ ਦਾ ਸਾਡੇ ਪੰਜਾਬ ਦਾ ਰਵਨੀਤ ਬਿੱਟੂ ਆਪਣੇ ਉਹ ਵਜ਼ੀਰ ਆ ਦਿੱਲੀ, ਉਹਨੇ ਵੀ ਕਿਹਾ ਸੀ ਵੀ ਜੇ ਕਿਸਾਨ ਦਿੱਲੀ ਜਾਣਾ ਚਾਹੁੰਦੇ ਨੇ ਤਾਂ ਜਾ ਸਕਦੇ ਨੇ, ਪਰ ਅੱਜ ਉਹਨਾਂ ਦੀ ਕਹਿਣੀ ਕਰਨੀ 'ਚ ਬਹੁਤ ਫਰਕ ਆ। ਹਰਿਆਣੇ ਦੇ ਖੇਤੀਬਾੜੀ ਮੰਤਰੀ ਨੇ ਕਿਹਾ, ਆਪਣੇ ਉਪ ਰਾਸ਼ਟਰਪਤੀ ਨੇ ਕਿਹਾ, ਉਸ ਦੇ ਬਾਵਜੂਦ ਵੀ ਇਹ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੰਦੇ। ਅਸੀਂ ਕਿਹੜਾ ਬੰਗਲਾਦੇਸ਼ ਤੋਂ ਆਏ ਆ, ਅਸੀਂ ਕਿਹੜਾ ਪਾਕਿਸਤਾਨ ਤੋਂ ਆਏ ਆ? ਅਸੀਂ ਪੰਜਾਬ ਵੀ ਭਾਰਤ ਦਾ ਸੂਬਾ, ਅਸੀਂ ਆਪਣੀ ਰਾਜਧਾਨੀ ਜਾਣਾ ਚਾਹੁੰਦੇ ਆ। ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਅਪੀਲ ਕਰਦੇ ਆ ਵੀ ਸਾਨੂੰ ਪੀਸਫੁਲੀ ਦਿੱਲੀ ਤੱਕ ਆ ਜਾਣ ਦੇਣ।
ਤਸਵੀਰਾਂ ਜਿਹੜੀਆਂ ਨੇ ਉਹ ਚੰਗੀਆਂ ਵੀ ਨੇ ਇਸ ਮੌਕੇ, ਕਿਉਂਕਿ ਹਾਲੇ ਤੱਕ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਆ ਉਹ ਖੜੇ ਜ਼ਰੂਰ ਨੇ, ਰਸਤਾ ਨਹੀਂ ਖੋਲ੍ਹਿਆ ਗਿਆ, ਪਰ ਕਿਸੇ ਤਰੀਕੇ ਦਾ ਕੋਈ ਅਜਿਹਾ ਹਮਲਾ ਹਾਲੇ ਤੱਕ ਜਿਹੜਾ ਉਹਨਾਂ ਨੇ ਨਹੀਂ ਕੀਤਾ ਜੋ ਪਿਛਲੀ ਵਾਰ ਅੱਥਰੂ ਗੈਸ ਦੇ ਅੰਨ੍ਹੇਵਾਹ ਗੋਲੇ ਵਰਾਏ ਗਏ ਸੀ। ਸੋ ਤਸਵੀਰਾਂ ਜਿਹੜੀਆਂ ਨੇ ਉਹ ਲਗਾਤਾਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤੇ ਪਹਿਲਾ ਪੜਾਅ, ਪਹਿਲਾ ਅੱਜ ਜੇ ਤੁਸੀਂ ਜਾਂਦੇ ਹੋ ਤਾਂ ਰੁਕਣਾ ਕਿੱਥੇ ਆ ਪ੍ਰੋਗਰਾਮ?
ਅਸੀਂ ਅੰਬਾਲਾ ਕੈਂਟ ਜੱਗੀ ਸਵੀਟ ਆ, ਉੱਥੇ ਸਾਡੇ ਹਰਿਆਣੇ ਦੇ ਜਿਹੜੇ ਭਾਈਚਾਰੇ ਆ ਉਹ ਉੱਥੇ ਸਾਡਾ ਰਹਿਣ ਦਾ, ਖਾਣ ਪੀਣ ਦਾ ਪ੍ਰਬੰਧ ਉਹ ਕਰਨਗੇ ਅੱਗੇ। ਹਾਂਜੀ।
ਸੋ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਕਿਉਂਕਿ ਕਿਸਾਨ ਜਿਹੜੇ ਜਥੇ ਦਾ ਹਿੱਸਾ ਨੇ ਉਹ ਅੱਗੇ ਵੀ ਜਿਹੜੇ ਨੇ ਉਹ ਤੁਹਾਨੂੰ ਪਹੁੰਚੇ ਹੋਏ ਨਜ਼ਰ ਆਉਣਗੇ। ਤੇ ਇੱਕ ਹੋਰ ਵੱਡੀ ਗੱਲ ਜਿਹੜੀ ਅਸੀਂ ਹਵਾ ਦੇ ਰੂਪ ਦੇ ਵਿੱਚ ਤੁਹਾਡੇ ਨਾਲ ਜੇ ਕਰੀਏ ਤਾਂ ਅੱਜ ਜਿਹੜੀ ਆ ਉਹ ਪਛਵਾ ਦੀ ਹਵਾ, ਪੱਛੋਂ ਦੀ ਹਵਾ ਜਿਹਨੂੰ ਕਹਿ ਦਿੱਤਾ ਜਾਂਦਾ, ਉਹ ਵੱਡੇ ਪੱਧਰ ਦੇ ਉੱਤੇ ਜਿਹੜੀ ਆ ਉਹ ਚੱਲ ਰਹੀ ਹੈ, ਇਹਨਾਂ ਦਿਨਾਂ ਚੱਲਦੀ ਵੀ ਹੈ ਤੇ ਅੱਜ ਤੇਜ਼ ਵੀ ਚੱਲ ਰਹੀ ਆ। ਹਾਲੇ ਵਿੱਚ ਵਿੱਚ ਨੂੰ ਬੁੱਲੇ ਆ ਰਹੇ ਨੇ, ਕਿਉਂਕਿ ਉਹਦਾ ਮੈਂ ਦੱਸਣ ਦਾ ਕਾਰਨ ਇਹ ਸਮਝਦਾ ਕਿ ਜੇ ਕਿਤੇ ਅੱਥਰੂ ਗੈਸ ਦੇ ਗੋਲੇ ਕਿਸਾਨਾਂ ਦੇ ਉੱਤੇ ਵਰਾਏ ਵੀ ਜਾਂਦੇ ਨੇ ਤਾਂ ਉਹ ਵਾਪਸ ਹਵਾ ਜਿਹੜੀ ਆ ਹਰਿਆਣੇ ਵੱਲ ਜਿਹੜੀ ਆ ਉਹ ਆਊਗੀ, ਇਹਨਾਂ ਦੇ ਵੱਲ ਹੀ ਜਿਹੜੀ ਉਹ ਹਵਾ ਆਊਗੀ। ਸੋ ਲਗਾਤਾਰ ਉੱਥੇ ਜਿਹੜਾ ਆ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆਊਗਾ ਕਿ ਕਿਸਾਨ ਜਿਹੜੇ ਨੇ ਉਹ ਪ੍ਰਸ਼ਾਸਨ ਦੇ ਕੋਲ ਪਹੁੰਚ ਚੁੱਕੇ ਨੇ।